ਪਲੂਣ ਕੱਟੀ, ਚਾਰ ਦੰਦ, ਬਹੁਤ ਸਾਊ ਸੀਲ ਆ, ਨਿੱਘੀ ਆ, ਕੱਦ ਕਾਠ ਪਿੱਠ ਪੋੜਾ ਪੂਰਾ ਟੌਪ ਦਾ। ਯਾਨੀ ਜਸਨੇ ਨੇ ਭਤੀਜ ਨੇ ਕਹਿ ਕੇ ਮੰਗਾਈ ਸੀ ਕੇਸੀ ਵਰਲਡ ਵਾਰ। ਇਹ ਬਾਈ ਦਾ ਕੋਚ ਆ ਜਸਨੇ ਦਾ, ਇਹਨੂੰ ਗਿਫਟ ਕਰੀ ਆ ਭਰਾ ਨੇ। ਯਾਨੀ ਜਿੰਨਾ ਕੁ ਬਾਈ ਨੂੰ ਜਿਹੜੇ ਜਾਣਦੇ ਆ, ਪੂਰਾ ਟੌਪ ਦਾ ਖਿਲਾਰੀ ਤੇ ਉਦਾਂ ਹੀ ਟੌਪ ਦੀ ਝੋਟੀ, ਦਿਲ ਖਿੱਚਵੀਂ। ਯਾਨੀ ਸਾਨੂੰ ਘੱਟੋ ਘੱਟ ਵੀਹ ਪੱਚੀ ਦਿਨ ਝੋਟੀ ਲੱਭਣ ਨੂੰ ਲੱਗੇ। ਉਦੋਂ ਬਾਅਦ ਅਸੀਂ ਦਸ ਪੰਦਰਾਂ ਦਿਨ ਆਉਣ ਸਾਰ ਕਣ ਚੱਲਦਾ ਸੀ ਝੋਟੀ ਦਾ, ਫਿਰ ਅਸੀਂ ਭੇਜੀ ਨਹੀਂ। ਮੈਂ ਕਿਹਾ ਵੀ ਕਈ ਵਾਰ ਕਣ ਨਾ ਰੁਕ ਜਾਵੇ, ਕਿਉਂਕਿ ਪਹਿਲੇ ਹਫਤੇ ਦਸਾਂ ਦਿਨਾਂ ਦੇ ਵਿੱਚ ਹੀ ਝੋਟੀ ਤੇਰਾਂ ਚੌਦਾਂ ਲੀਟਰ ਤੇ ਚਲੀ ਗਈ। ਹੁਣ ਬਾਕੀ ਆਪਣਾ ਕੇਸੀ ਨੇ ਜ਼ੋਰ ਲਾਉਣਾ, ਪਹਿਲਾ ਸੂਆ ਸਤਾਰਾਂ ਅਠਾਰਾਂ ਲੀਟਰ ਦੁੱਧ ਤੇ ਇਹਨੂੰ ਲਿਜਾਵਾਂਗੇ, ਤਕਰੀਬਨ ਲਿਜਾਵਾਂਗੇ ਕੀ ਵੈਸੇ ਜਾਊਗੀ ਜਿਹੜੀ ਬਰੀਡ ਆ ਝੋਟੀ ਦੀ, ਕਿਉਂਕਿ ਜਸਨੇ ਵੀ ਜਸਨੇ ਨੇ ਵੀ ਦਿਲ ਖਿੱਚਵੀਂ ਝੋਟੀ ਮੰਗਾ ਕੇ ਬਾਈ ਨੂੰ ਦਿੱਤੀ ਆ। ਬਾਈ ਨੂੰ ਸ਼ੌਂਕ ਬਹੁਤ ਆ। ਜਦੋਂ ਅੱਗੇ ਦੱਸਦਾ, ਕਹਿੰਦਾ ਵੀ ਜਦੋਂ ਮੱਛਰ ਦਾ ਮੌਸਮ ਸੀ ਮੈਂ ਰਾਤ ਨੂੰ ਸੌਂਦਾ ਨਹੀਂ ਸੀ। ਜਿਵੇਂ ਕਬੱਡੀ ਲਗਨ ਨਾਲ ਖੇਡੀ ਆ, ਉਦਾਂ ਹੁਣ ਇਹ ਬਿਜ਼ਨਸ ਨਾਲ ਲਗਨ ਨਾਲ ਜੁੜਿਆ ਵਾ। ਇਹ ਕਹਿੰਦਾ ਵੀ ਆਪਾਂ ਬਰੀਡ ਤੇ ਹੀ ਕੰਮ ਕਰਨਾ, ਟੌਪ ਕਲਾਸ ਝੋਟੀਆਂ ਲੈ ਕੇ ਆਉਣੀਆਂ ਨੇ। ਇਹ ਹੁਣ ਗਾਹਾਂ ਆਪਣੇ ਅਲਫਾਜ਼ ਤੋਂ ਕ੍ਰਾਸ ਕਰਾ ਕੇ ਵਧੀਆ ਤਕਰੀਬਨ ਬਰੀਡ ਤੇ ਕੰਮ ਕਰਕੇ ਅੱਗੇ punjab ਲਈ ਦੇਣ ਦੇਣੀ ਆ ਇਹਨੇ। ਯਾਨੀ ਮਤਲਬ ਕਮਾਈ ਵਾਲੀ ਬਿਜ਼ਨਸ ਵਾਲੀ ਗੱਲ ਅਲੱਗ ਆ। ਜਿਵੇਂ ਹੁਣ ਆਪਾਂ Haryana 'ਚ ਜਾਂਦੇ ਆ, ਬਾਈ ਕਹਿੰਦਾ ਵੀ ਆਪਾਂ punjab ਦੇ ਵਿੱਚ ਰਹਿ ਕੇ ਜਿੰਨੇ ਲੋਕ ਅੱਗੇ ਬਾਹਰ ਗਏ ਆ, ਦੇਖੋ ਕਿੰਨਾ ਆਪਣਾ punjab ਦੇ ਪੈਸੇ ਦਾ ਘਾਣ ਹੋਇਆ। ਬਾਈ ਕਹਿੰਦਾ ਆਪਾਂ ਬਰੀਡ ਇੱਕ ਝੋਟੀਆਂ, ਦੋ ਝੋਟੀਆਂ, ਪੰਜ ਝੋਟੀਆਂ, ਪੰਜ ਚਾਰ ਸਾਲ ਦੇ ਵਿੱਚ ਟੌਪ ਬਰੀਡ ਕਹਿੰਦਾ ਆਪਾਂ punjab ਨੂੰ ਦੇਣੀਆਂ ਨੇ, ਉਹ ਇੱਕ ਸੇਵਾ ਦੇ ਤੌਰ ਤੇ। ਜੇ ਪੈਸੇ ਦੀ ਗੱਲ ਕਰੀਏ, ਇਹ ਜਿਹੜੀ ਕੁਆਲਿਟੀ ਹੈ ਇਹਦੀ ਕੋਈ ਕੀਮਤ ਨਹੀਂ ਹੁੰਦੀ। ਆਉਣ ਵਾਲੇ ਸਮੇਂ 'ਚ ਤਾਂ ਵੈਸੇ ਹੀ ਨਹੀਂ, ਜਿਵੇਂ ਹੁਣ ਹਾਲਾਤ ਆ, ਪੰਜ ਲੱਖ ਨੂੰ ਮੱਝ ਨਹੀਂ ਲੱਭਣੀ, ਕਿਉਂਕਿ Haryana ਵਾਲੇ ਇਹ ਕਹਾਵਤ ਬਣਾ ਲਈ ਉਹਨਾਂ ਨੇ ਵੀ ਪੰਜ ਸਾਲ ਮੇਂ ਪੰਜ ਲੱਖ ਹੀ ਭੈਂਸ ਹੋ ਜਾਏਗੀ। ਉਹ ਜਾਨੀ ਜਦੋਂ ਅਸੀਂ ਜਾਂਦੇ ਆ ਤਾਂ ਸਾਨੂੰ ਕਹਿੰਦੇ ਆ। ਬਾਕੀ ਜਿਵੇਂ ਹੁਣ ਆਪਣਾ punjab ਇੱਧਰ ਨੂੰ ਜੁੜ ਗਿਆ, ਤਕਰੀਬਨ ਜਿੱਧਰ ਨੂੰ punjab ਹੋ ਜਾਂਦਾ ਫਿਰ ਉੱਧਰ ਨੂੰ ਠੱਲ ਪਾ ਦਿੰਦੇ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹ ਚੀਜ਼ ਨੂੰ ਜਿਹੜੇ ਵਪਾਰੀ ਭਾਈਚਾਰਾ ਵੀ ਆ, ਰੁਪਈਏ ਬਣਾਉਣ ਨਾਲੋਂ ਇੱਕ ਸੇਵਾ ਕਰਕੇ punjab ਨੂੰ ਆਪਾਂ ਇਹ ਚੀਜ਼ ਨਾਲ ਜੋੜੀਏ। ਜਿਹੜਾ ਬੰਦਾ ਜਿੰਨਾ ਵੀ ਯੋਗਦਾਨ ਪਾ ਸਕਦਾ, ਜਾਇਜ਼ ਨਫਾ ਲਵੋ, ਪਰ ਇਹਨੂੰ ਸਚਾਈ ਨਾਲ ਕੰਮ ਕਰੋ, ਗਲਤ ਪਸ਼ੂ ਨਾ ਲਿਆ ਕੇ ਦੇਵੋ। ਚਲੋ ਇਹ ਤਾਂ ਹੁਣ ਸਾਡੇ ਘਰੇ ਗਈ ਆ ਝੋਟੀ, ਇਹ ਤਾਂ ਕੋਈ ਵਾਪਸ ਵਾਲੀ ਗੱਲ ਨਹੀਂ ਹੈ। ਕੋਕਾ ਪੀਸ ਅਸੀਂ ਘਰੇ ਆਪਦੇ ਭੇਜੀ ਆ, ਵੀ ਨਾ ਕੋਈ ਆਇਆ ਵੀ ਅਸੀਂ ਦੁਕਾਨਦਾਰੀ ਵਾਲੀ ਗੱਲ ਕਰੀ ਆ। ਹੋਰ ਵੀ ਅਸੀਂ ਤਾਂ ਪੂਰੇ punjab ਨਾਲ ਵਾਪਸੀ ਵਾਲੀ ਗੱਲ ਕਰਦੇ ਆ, ਕੋਈ ਅਹਿਸਾਨ ਨਹੀਂ ਕਰਦੇ। ਜੇ ਅਸੀਂ ਪੰਜ ਹਜ਼ਾਰ ਨਫਾ ਲੈਂਦੇ ਆ ਤਾਂ ਸਾਡਾ ਫਰਜ਼ ਹੀ ਬਣਦਾ ਵੀ ਅਸੀਂ ਗਾਰੰਟੀ ਦੇਈਏ। ਕਹਿਣ ਨਾਲ ਹੀ ਬਹੁਤ ਫਰਕ ਪੈ ਜਾਂਦਾ ਵੀਰੇ। ਕੋਈ ਛੋਟੀ ਸੋਚ ਵਾਲੇ ਬੰਦੇ ਹੀ ਨੇ ਜਿਹੜੇ ਝੋਟੀ ਵਾਪਸ ਕਰਦੇ ਆ। ਸਾਡੇ ਇੰਨੇ ਕਹਿਣ ਨਾਲ ਹੀ ਇੰਨਾ ਹੌਸਲਾ ਵੀ ਇੱਧਰ ਨੂੰ ਲੋਕ ਤੁਰ ਪਏ। ਸਾਰੇ ਬੇਈਮਾਨੀ ਛੱਡ ਕੇ ਇਹ ਚੀਜ਼ ਦੇ ਵਿੱਚ ਇਮਾਨਦਾਰੀ ਦੇ ਵਿੱਚ ਆਵੋ, ਨਾਲੇ ਤਾਂ ਪ੍ਰਮਾਤਮਾ ਬਰਕਤ ਕਰੂ। ਬਾਕੀ ਬਾਈ ਨੂੰ ਵਧਾਈਆਂ ਵੀ ਦਿਓ ਕਮੈਂਟ ਦੇ ਵਿੱਚ। ਕਰਮਾਂ ਵਾਲੀ ਭਾਗਾਂ ਵਾਲੀ ਇਹਦੇ ਘਰੇ ਅੱਜ ਚੱਲੀ ਆ, ਬਾਈ ਦੇ ਵਿਹੜੇ ਦੇ ਵਿੱਚ ਜਾ ਕੇ ਰੌਣਕਾਂ ਲਾਵੇ ਤੇ ਜਿਹੜੀ ਇਹਨੇ ਮਨੋਕਾਮਨਾ ਸੋਚ ਕੇ ਝੋਟੀ ਲਈ ਆ ਉਹ ਪੂਰੀ ਕਰੇ। ਧੰਨਵਾਦ ਜੀ।